ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੱਚਿਓ, ਠੀਕ ਹੋ? ਗੁੱਡ ਮਾਰਨਿੰਗ ਹੀ ਹੈ ਜੇ, ਹਨਾ? ਅਰੇ ਮੈਂ ਇਹ ਕੁਛ ਮਿੰਟ ਹੈ ਨਾ। Good morning. SB Model School Gobindgarh. ਕਿਹੜੀ ਕਲਾਸ? ਪਲੱਸ 2, 8th, 8ਵੀਂ ਤੋਂ ਲੈ ਕੇ ਪਲੱਸ 2 ਤੱਕ ਦੇ ਬੱਚੇ, ਸਾਰੇ ਮਿਕਸ ਨੇ ਬੱਚੇ, ਹੈ ਨਾ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਦੇਖੋ ਬੱਚਿਓ, ਅੱਜ ਤੁਸੀਂ ਇੱਥੇ ਆਏ ਹੋ, ਪਹਿਲਾਂ ਤੁਹਾਡੇ ਟੀਚਰਸ the thank you ਜੀ, ਤੁਸੀਂ ਇੱਥੇ ਲੈ ਕੇ ਆਏ ਹੋ ਬੱਚਿਆਂ ਨੂੰ, ਤੁਹਾਡੀ ਸਕੂਲ ਮੈਨੇਜਮੈਂਟ ਦਾ, ਹੈ ਨਾ, ਜਿਨ੍ਹਾਂ ਨੇ ਇੱਥੇ ਤੁਹਾਨੂੰ ਭੇਜਿਆ। ਐਕਚੁਅਲ ਦੇ ਵਿੱਚ ਤੁਹਾਡੇ ਟੀਚਰਸ, ਸਕੂਲ ਦੇ ਮੈਨੇਜਮੈਂਟ ਤੁਹਾਨੂੰ ਅੱਗੇ ਵੀ ਆਪਾਂ ਸਾਇੰਸ ਸਿਟੀ ਵੀ ਗਏ ਹੋਵੋਗੇ ਤੁਸੀਂ, ਹੈ ਨਾ? ਜ਼ੂ 'ਚ ਵੀ ਗਏ ਹੋਵੋਗੇ, ਕਿਸੇ ਮਿਊਜ਼ੀਅਮ ਦੇ ਵਿੱਚ ਵੀ ਗਏ ਹੋਵੋਗੇ, ਗੁਰੂ ਘਰ 'ਚ ਵੀ ਗਏ ਹੋਵੋਗੇ ਨਾ। ਮਤਲਬ ਆਪਾਂ ਇਹ ਮੋਟਿਵ ਕੀ ਹੁੰਦਾ ਸਕੂਲ ਦਾ? ਮੋਟਿਵ ਇਹ ਹੁੰਦਾ ਵੀ ਬੱਚਿਆਂ ਨੂੰ ਐਕਸਪੋਜ਼ਰ ਮਿਲ ਸਕੇ, ਬੱਚੇ ਦੇਖਣ, ਬੱਚੇ ਸਮਝਣ, ਬੱਚੇ ਉਸ ਚੀਜ਼ ਨੂੰ ਮਹਿਸੂਸ ਕਰਨ। ਗੁਰਦੁਆਰਾ ਸਾਹਿਬ ਜਾ ਕੇ, ਸਾਇੰਸ ਸਿਟੀ 'ਚ ਜਾ ਕੇ ਆਪਾਂ ਦੇਖਦੇ ਹਾਂ, ਫਿਊਚਰ ਦੀ ਗੱਲ ਕਰਦੇ ਆ ਉੱਥੇ ਜਦੋਂ, ਹਨਾ? ਤਾਂ ਇੱਥੇ ਜਿੱਥੇ ਤੁਸੀਂ ਅੱਜ ਆਏ ਹੋ, ਇੱਥੇ ਤੁਸੀਂ ਜ਼ਰੂਰ ਇਸ ਗੱਲ ਨੂੰ ਫੀਲ ਕਰਿਓ, ਮਹਿਸੂਸ ਕਰਿਓ ਵੀ ਜਿਹੜੀਆਂ ਗੱਲਾਂ ਹੁਣ ਤੁਸੀਂ ਅੰਦਰ ਦੇਖੋਗੇ, ਸੁਣੋਗੇ, ਉਹਨਾਂ ਨੂੰ ਜ਼ਰੂਰ ਮਹਿਸੂਸ ਕਰਿਓ ਵੀ ਉਹ ਇੱਦਾਂ ਕਿਵੇਂ ਹੋ ਸਕਦਾ ਕਿਸੇ ਬੰਦੇ ਨਾਲ। ਮੈਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਨਹੀਂ ਕਰ ਸਕਦਾ। ਕੱਲ੍ਹ ਇੱਕ ਮਾਤਾ ਜੀ ਨੂੰ ਅਸੀਂ ਲੈ ਕੇ ਆਏ ਲੁਧਿਆਣੇ ਤੋਂ। ਉਹਨਾਂ ਦਾ ਬੇਟਾ ਉਹਨਾਂ ਦੇ ਕੋਲੇ ਬੈਠਾ, ਫਲਾਈਓਵਰ ਦੇ ਥੱਲੇ ਬੈਠੀ ਹੈ ਮਾਤਾ, ਮੰਜੇ ਤੇ ਪਈ ਆ। ਉਹਦੀ ਅੱਖ ਦੇ ਵਿੱਚ ਸਾਰੇ ਕੀੜੇ ਪਏ ਹੋਏ ਆ, ਪੂਰੀ ਅੱਖ ਉਹਨਾਂ ਦੀ ਸਾਰੀ ਇੱਥੋਂ ਕੀੜੇ ਖਾ ਗਏ। ਅੱਖ ਦਾ ਅੰਦਰੋਂ ਚਿੱਟਾ ਡੇਲਾ, ਕੋਰਨੀਆ, ਉਹ ਸਾਰਾ ਮਾਸ ਹੱਡੀ ਆ, ਸਾਰੀ ਨੰਗੀ ਹੋ ਗਈ ਹੱਡੀ ਉਹਦੀ, ਮੱਥਾ ਇੰਨਾ ਨੰਗਾ। ਔਰ ਉਹਦਾ ਬੇਟਾ ਉਹਨੂੰ ਬਸ ਪੱਖੀ ਝੱਲੀ ਜਾਂਦਾ ਵਾ। ਔਰ ਜਿਹੜੇ ਘਰ 'ਚੋਂ ਕਿਰਾਏ 'ਤੇ ਰਹਿੰਦੇ ਸੀ, ਉਹਨਾਂ ਨੂੰ ਮਕਾਨ ਮਾਲਕ ਨੇ ਘਰੋਂ ਕੱਢਤਾ ਵੀ ਸਮੈਲ ਆਉਂਦੀ ਆ। ਜੇ ਹੋਰ ਕੋਈ ਕਮਰਾ ਕਿਰਾਏ 'ਤੇ ਲੈਂਦੇ ਆ ਤਾਂ ਉਹਨਾਂ ਨੂੰ ਜਦੋਂ ਦੂਏ ਦਿਨ ਪਤਾ ਲੱਗਦਾ ਸੀ ਵੀ ਮਾਤਾ ਦੇ ਇੱਦਾਂ ਵਾ, ਤਾਂ ਉਹ ਵੀ ਕੱਢ ਦਿੰਦੇ ਸੀ। ਹਸਪੀਟਲ ਗਏ ਤੇ ਪ੍ਰਾਈਵੇਟ ਹਸਪੀਟਲ ਵਾਲਿਆਂ ਨੇ 4 ਲੱਖ ਰੁਪਈਆ ਮੰਗਿਆ ਉਹਨਾਂ ਤੋਂ। ਫਿਰ ਇੱਕ ਹਸਪੀਟਲ ਗਏ, ਉਹਨੇ 50,000 ਰੁਪਇਆ ਮੰਗਿਆ। ਤਾਂ ਉਹਨਾਂ ਨੇ, ਉਹਦਾ ਬੇਟਾ ਦਿਹਾੜੀ ਕਰਦਾ, ਜਿਹੜੇ ਦੁਕਾਨ 'ਤੇ ਖੜ੍ਹ ਕੇ ਹੋਕਾ ਨਹੀਂ ਦਿੰਦੇ ਹੁੰਦੇ ਵੀ ਆ ਕੱਪੜੇ ਲੈ ਲਓ ਜੀ, ਚੌੜੇ ਬਾਜ਼ਾਰ 'ਚ ਫਿਰਦੇ ਹੁੰਦੇ, ਉਹ ਮੁੰਡੇ ਦਾ ਕੰਮ ਸੀ। ਇਹ ਮਾਤਾ ਡੋਰ ਟੂ ਡੋਰ ਜਾ ਕੇ ਕੱਪੜੇ ਵੇਚਦੀ ਹੁੰਦੀ ਸੀ ਪਹਿਲਾਂ। ਹਸਬੈਂਡ ਦੀ ਡੈਥ ਹੋ ਗਈ ਸੀ, ਇਹਨੇ ਦੋ ਬੇਟਿਆਂ ਨੂੰ ਬੜੀ ਮੁਸ਼ਕਿਲ ਨਾਲ ਪਾਲਿਆ। ਬੇਟੇ ਨਸ਼ਿਆਂ 'ਚ ਪੈ ਗਏ ਬਾਅਦ 'ਚ। ਚਲੋ, ਜਦੋਂ 50,000 ਦੀ ਗੱਲ ਹੋਈ, ਡਾਕਟਰ ਨੇ 50,000 ਮੰਗਿਆ, ਤਾਂ ਇਹਨਾਂ ਨੇ 30,000 ਰੁਪਇਆ ਇਕੱਠਾ ਕਰ ਲਿਆ। ਡਾਕਟਰ ਦੇ ਚਲੇ ਗਏ, ਡਾਕਟਰ ਨੂੰ ਕਹਿੰਦੇ ਸਾਡੇ ਕੋਲ 30,000 ਰੁਪਇਆ ਹੈਗਾ, ਪਰ ਡਾਕਟਰ ਨੇ ਮਨਾ ਕਰਤਾ ਵੀ ਨਹੀਂ ਜੀ। ਉਦੋਂ ਅੱਖ ਦੇ ਉੱਪਰ ਐਡੀ ਵੱਡੀ ਨਾ ਟਿਊਮਰ ਬਣ ਗਈ ਸੀ, ਪਰ ਉਹ ਫਟੀ ਨਹੀਂ ਸੀ ਹਜੇ। ਤੇ ਡਾਕਟਰ ਨੇ ਮਨਾ ਕਰਤਾ ਵੀ ਪੂਰਾ 50,000 ਦਿਓਗੇ ਤਾਂ ਹੀ ਮੈਂ ਸਰਜਰੀ ਕਰਾਂਗਾ। ਉਹ ਵੀ ਪੈਸੇ ਖਰਚ ਗਏ, ਹੈ ਨਾ, ਸਿਵਲ ਹਸਪੀਟਲ। ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਉਹ ਫਟ ਗਿਆ ਪੂਰਾ, ਇੱਥੋਂ ਬਲਾਸਟ ਹੋ ਗਿਆ ਪੂਰਾ।
ਤਾਂ ਹਸਪੀਟਲ ਜਾਂਦੇ ਆ ਸਿਵਲ 'ਚ, ਕੀੜੇ ਪਏ ਹੋਏ ਆ ਵਿੱਚ ਅੱਖ ਦੇ ਤੇ ਅੱਖ ਇਦਾਂ ਸਾਰੀ ਫਟੀ ਚੋ ਰਹੀ ਆ। ਤੇ ਸਿਵਲ ਹਸਪੀਟਲ ਵਾਲੇ ਉਹਨਾਂ ਨੂੰ ਗੇਟ ਤੇ ਹੀ ਰੋਕ ਲੈਂਦੇ ਆ ਵੀ ਅੰਦਰ ਨਹੀਂ ਆਉਣਾ, ਇਨਫੈਕਸ਼ਨ ਹੋ ਜਾਊਗੀ ਮਰੀਜ਼ਾਂ ਨੂੰ, ਵੀ ਇਹਨੂੰ ਬਾਹਰ ਹੀ ਰੱਖੋ। ਉੱਥੇ ਹੀ ਬਿਠਾ ਕੇ ਰੈਫਰ ਬਣਾ ਦਿੰਦਾ ਵੀ ਉਹਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਜੀ। ਔਰ ਪੀਜੀਆਈ ਚੰਡੀਗੜ੍ਹ ਦਾ ਰੈਫਰ ਕੱਟਿਆ ਤੇ ਉਹਨਾਂ ਦਾ ਬੇਟਾ ਉਹਨਾਂ ਨੂੰ ਐਂਬੂਲੈਂਸ 'ਚ ਪਾ ਕੇ ਪੀਜੀਆਈ ਲੈ ਗਿਆ ਚੰਡੀਗੜ੍ਹ। ਔਰ ਪੀਜੀਆਈ ਜਾ ਕੇ ਐਂਬੂਲੈਂਸ ਵਾਲੇ ਨੇ ਵੀ ਰਾਹ 'ਚ ਵੀ ਬਹੁਤ ਔਖਾ ਸੀ, ਮੁਸ਼ਕ ਬਹੁਤ ਮਾਰਦਾ ਸੀ ਐਂਬੂਲੈਂਸ ਵਾਲਾ ਵੀ, ਮਤਲਬ ਬੜੀ ਮੁਸ਼ਕਲ ਨਾਲ ਗਿਆ ਇੱਥੋਂ। ਉਹਨੇ ਉੱਥੇ ਡੋਰ 'ਤੇ ਇਹਨਾਂ ਨੂੰ ਬਿਠਾਇਆ, ਬਿਠਾਇਆ ਨਹੀਂ ਮਤਲਬ ਸੁੱਟਿਆ ਕਹੀਏ ਇੱਕ ਕਿਸਮ ਦਾ, ਪਰ ਐਂਬੂਲੈਂਸ ਵਾਲੇ ਨੇ ਉਹਨਾਂ ਨੂੰ ਕੱਢਿਆ ਬਾਹਰ, ਕੱਢ ਕੇ ਉੱਥੇ ਬਿਠਾਤਾ ਔਰ ਐਂਬੂਲੈਂਸ ਭਜਾ ਕੇ ਲੈ ਆਇਆ ਉੱਥੋਂ। ਔਰ ਉਹ ਅੰਦਰ ਜਾਂਦੇ ਆ ਦੋਨੋਂ ਮਾਂ ਪੁੱਤ, ਤਾਂ ਹਸਪੀਟਲ ਦੇ ਵਿੱਚ ਡਾਕਟਰ ਕਹਿੰਦੇ ਆ ਵੀ ਇੱਥੇ ਨਹੀਂ ਆਉਣਾ, ਤੁਸੀਂ ਗਲਤ ਆ ਗਏ ਹੋ, ਤੁਸੀਂ ਦੂਜੇ ਹਸਪੀਟਲ ਜਾਓ, 32 ਸੈਕਟਰ 'ਚ ਇੱਕ ਸਾਡੀ ਬ੍ਰਾਂਚ ਆ, ਉੱਥੇ ਲੈ ਕੇ ਜਾਓ। ਹੁਣ ਉਹਦੀ ਐਂਬੂਲੈਂਸ ਵੀ ਗਾਇਬ ਹੋ ਗਈ। ਉਹ ਬੰਦਾ, ਮਾਂ ਲੱਤ ਤੜਫ ਰਹੀ ਆ ਤੇ ਮਾਤਾ ਡਰ ਗਈ। ਉੱਥੇ ਮਰੀਜ਼ ਚਾਰੇ ਪਾਸੇ ਇੱਦਾਂ ਮਰੀਜ਼ ਹੀ ਮਰੀਜ਼ ਪਏ ਆ, ਕੋਈ ਚੀਕਾਂ ਮਾਰੀ ਜਾਂਦਾ, ਕਿਸੇ ਦੇ ਆਕਸੀਜਨ ਲੱਗੀ ਆ। ਮਾਤਾ ਉੱਥੋਂ ਭੱਜ ਲਈ ਉੱਠ ਕੇ, ਜਿੰਨੀ ਕੁ ਉਹ ਜਾਨ ਸੀ ਸਰੀਰ 'ਚ। ਤਾਂ ਉਹ ਮਿੰਨਤਾਂ ਕਰਦਾ ਮਾਤਾ ਦੀਆਂ ਵੀ ਤੂੰ ਦਾਖਲ ਹੋ ਜਾ, ਮਾਤਾ ਨਹੀਂ ਮੰਨਦੀ, ਜਾਂਦੀ ਹੋਈ ਨਹੀਂ। ਉੱਥੇ ਬੱਸ 'ਚ ਬੈਠ ਕੇ ਵਾਪਸ ਲੁਧਿਆਣੇ ਆ ਗਏ। ਤੇ ਲੁਧਿਆਣੇ ਆ ਕੇ ਹੁਣ ਪਿਛਲੇ ਕਰੀਬ 2.5 ਮਹੀਨਿਆਂ ਤੋਂ ਉਹ ਇੱਦਾਂ ਹੀ ਚੌਂਕ ਦੇ ਵਿੱਚ, ਪੁਲਾਂ ਦੇ ਥੱਲੇ, ਫਲਾਈਓਵਰ 'ਤੇ ਇੱਦਾਂ ਹੀ ਸੌਂ ਰਹੇ ਆ। ਰਾਤ ਨੂੰ ਸੌਂਦੇ ਆ, ਸਵੇਰ ਨੂੰ ਜਦੋਂ ਦੁਕਾਨਾਂ ਖੁੱਲ੍ਹ ਜਾਂਦੀਆਂ ਉਹ ਦੁਕਾਨਾਂ ਵਾਲੇ ਭਜਾ ਦਿੰਦੇ ਆ ਉੱਥੋਂ ਉਹਨਾਂ ਨੂੰ। ਮਾਤਾ ਦਾ ਨਾਂ ਪਰਮਜੀਤ ਕੌਰ ਆ, ਬੇਟੇ ਦਾ ਨਾਂ ਹਰਵਿੰਦਰ ਸਿੰਘ ਆ, ਮਾਤਾ ਜੀ ਦੇ ਹਸਬੈਂਡ ਦਾ ਨਾਂ ਸਵਰਨ ਸਿੰਘ ਸੀ। ਵਧੀਆ ਪੰਜਾਬੀ ਫੈਮਿਲੀ ਸੀ, ਅੰਮ੍ਰਿਤਸਰ ਵਿਆਹੀ ਹੋਈ ਸੀ ਮਾਤਾ, ਲੁਧਿਆਣੇ ਉਹਦੇ ਪੇਕੇ ਸੀ। ਔਰ ਇਹ ਸਾਰਾ ਕੁਝ ਹੁੰਦਿਆਂ 2.5 ਮਹੀਨੇ ਨਿਕਲ ਗਏ। 2.5 ਮਹੀਨੇ 'ਚ ਉਹਨਾਂ ਦੀ ਪੂਰੀ ਅੱਖ ਕੀੜੇ ਖਤਮ ਕਰ ਗਏ, ਖਾ ਗਏ। ਤੇ ਸਾਨੂੰ ਪਰਸੋਂ ਰਾਤ ਨੂੰ ਵੀਡੀਓ ਆਉਂਦੀ ਆ, ਤੇ ਪਰਸੋਂ ਰਾਤ ਨੂੰ ਲੇਟ ਸੀ, 9-10 ਵਜੇ ਹੋਏ ਸੀਗੇ, ਤੇ ਅਸੀਂ ਸਵੇਰੇ ਕੱਲ੍ਹ ਮਾਰਨਿੰਗ ਦੇ ਵਿੱਚ ਜਾਂਦੇ ਹਾਂ, ਉੱਥੋਂ ਲੈ ਕੇ ਆਉਂਦੇ ਹਾਂ ਮਾਤਾ ਜੀ ਨੂੰ। ਔਰ ਤੜਫਦੀ ਹੋਈ ਮਾਤਾ ਝੱਲੀ ਨਹੀਂ ਜਾਂਦੀ, ਉਹਦੀ ਅੱਖਾਂ 'ਚੋਂ ਕੀੜੇ ਨਿਕਲ ਨਿਕਲ ਕੇ ਕੰਨ 'ਚ ਵੜੀ ਜਾਂਦੇ ਆ, ਸਾਰਾ ਕੰਨ ਵੀ ਉਹਦਾ ਕੀੜੇ ਖਾ ਗਏ ਅੰਦਰੋਂ। ਅਸੀਂ 4.5 ਘੰਟੇ ਮਾਤਾ ਜੀ ਦੇ, ਕੱਲ੍ਹ ਸਵੇਰੇ ਅਸੀਂ 11 ਕੁ ਵਜੇ ਮਾਤਾ ਜੀ ਨੂੰ ਇੱਥੇ ਲੈ ਆਏ ਸੀ ਤੇ 3:30 3:45 ਵਜੇ ਤੱਕ ਅਸੀਂ ਮਾਤਾ ਜੀ ਦੇ ਕੀੜੇ ਕੱਢੇ। 4 ਕੌਲੀਆਂ ਏਡੇ ਏਡੀਆਂ ਕੀੜਿਆਂ ਦੀਆਂ ਭਰ ਗਈਆਂ। ਤੇ ਉਹ ਮਾਤਾ ਤੜਫ ਰਹੀ ਸੀ ਜਦੋਂ ਅਸੀਂ ਉਹਦੇ ਕੀੜੇ ਕੱਢ ਰਹੇ, ਜਿਹੜੀ ਆਪਣੀ ਅੱਖ ਆ ਇਹ ਬਿਲਕੁਲ ਖਤਮ ਹੋ ਗਈ। ਤੁਸੀਂ ਦੇਖੋ ਕਿੰਨਾ ਸੈਂਸਿਟਿਵ ਪਾਰਟ ਆ ਆਪਣੀ ਅੱਖ, ਮਾੜਾ ਜਿਹਾ ਮੱਛਰ ਵੀ ਚਲੇ ਜਾਵੇ ਆਪਾਂ ਕਿੱਦਾਂ ਰਿਐਕਟ ਕਰਦੇ ਹਾਂ। ਤੇ ਅਸੀਂ ਉਹਦੇ ਪਲੱਕਰ ਦੇ ਨਾਲ ਵਿੱਚੋਂ ਸਾਰਾ ਕੁਝ ਕਰ ਰਹੇ ਸੀ ਤੇ ਉਹ ਮਾਤਾ ਝੱਲੀ ਨਹੀਂ ਸੀ ਜਾਂਦੀ, ਰੋਂਦੀ ਤੜਫਦੀ ਵਿਚਾਰੀ। ਤੇ ਪੁੱਤ ਇਸ ਤਰ੍ਹਾਂ ਦੇ ਲੋਕ ਜਿਹੜੇ ਇਦਾਂ ਦੀ ਹਾਲਤ 'ਚ ਜਾਂਦੇ, ਉਹਦੇ ਜ਼ਿੰਮੇਵਾਰ ਕੌਣ ਨੇ? ਇਹ ਚੀਜ਼ ਨੂੰ ਮਹਿਸੂਸ ਕਰਨਾ ਅੱਜ ਤੁਸੀਂ।
ਵੀ ਉਹਦੇ ਇਦਾਂ ਦੇ ਹਾਲਾਤ ਬਣੇ ਕਿਉਂ? ਹਾਲਾਤ ਇਸ ਕਰਕੇ ਬਣੇ, ਜਿਹੜੇ ਉਹਨਾਂ ਦੇ ਨੋਨ ਟੂ ਬੰਦੇ ਸੀਗੇ, ਉਹਨਾਂ ਨੇ ਕਿਸੇ ਨੇ ਹੈਲਪ ਨਹੀਂ ਕੀਤੀ। ਮਾਤਾ ਜੀ ਦਾ ਸਕਾ ਭਰਾ ਡਾਕਟਰ ਆ, ਇੱਥੇ ਹੀ ਲੁਧਿਆਣੇ 'ਚ ਹੀ, ਰੀਅਲ ਬ੍ਰਦਰ ਡਾਕਟਰ ਆ, ਉਹਨੇ ਵੀ ਹੈਲਪ ਨਹੀਂ ਕੀਤੀ। ਜਦੋਂ ਉਹ ਫਟ ਗਿਆ, ਉਦੋਂ ਪਹਿਲਾਂ ਜ਼ਰੂਰ ਉਹ ਪੱਟੀ ਪੁੱਟੀ ਦਵਾਈ ਦਵਾਈ ਦੇਣ ਦੇ ਉੱਤੇ ਲਾਉਣ ਨੂੰ, ਪਰ ਉਸ ਤੋਂ ਬਾਅਦ ਉਹਨੇ ਵੀ ਹੈਲਪ ਨਹੀਂ ਕੀਤੀ। ਕੀੜੇ ਪੈ ਗਏ ਮਾਤਾ ਦੇ। ਫਿਰ ਮਾਤਾ ਜੀ ਦੇ ਦਿਓਰ ਜੇਠ ਸੀ ਜਿਹੜੇ ਹਨਾ, ਜਾਂ ਜਿਹੜੇ, ਉਹਨਾਂ ਨੇ ਵੀ ਕਿਸੇ ਨੇ, ਸਾਰੇ ਜਿਨ੍ਹਾਂ ਦੇ ਘਰੇ ਕਿਰਾਏ ਤੇ ਰਹਿੰਦੇ ਸੀ, ਤੁਸੀਂ ਸੋਚੋ ਉਹਨਾਂ ਨੇ ਘਰੋਂ ਕੱਢਤਾ ਕਿ ਐਸਾ ਕੰਡੀਸ਼ਨ 'ਚ ਬੰਦੇ ਨੂੰ। ਹਸਪੀਟਲ 'ਚ ਜਦੋਂ ਗਏ, ਡਾਕਟਰ ਨੇ ਉਹਨੂੰ ਬਾਹਰ ਕੱਢਤਾ ਹਨਾ, ਐਂਬੂਲੈਂਸ ਵਾਲੇ ਨੇ, ਮਤਲਬ ਉਹ ਸਾਰੇ ਲੋਕ ਜ਼ਿੰਮੇਵਾਰ ਸੀ। ਤੇ ਉਹਨਾਂ ਸਾਰੇ ਲੋਕਾਂ ਦੇ ਜੌਬ ਦੇ ਵਿੱਚੋਂ ਕਿਸੇ ਇੱਕ ਜੌਬ ਤੇ ਤੁਸੀਂ ਵੀ ਜਾ ਸਕਦੇ ਹੋ। ਹੋ ਸਕਦਾ ਆਉਣ ਵਾਲੇ ਸਮੇਂ ਤੁਸੀਂ ਡਾਕਟਰ ਹੋਵੋ ਕੋਈ, ਤੇ ਤੁਹਾਡੇ ਕੋਲ ਵੀ ਇਸ ਤਰ੍ਹਾਂ ਦਾ ਕਦੇ ਪੇਸ਼ੈਂਟ ਆਵੇ। ਹੋ ਸਕਦਾ ਤੁਸੀਂ ਉਹ ਅਸਿਸਟੈਂਟ ਹੋਵੋ ਜਿਹੜੇ ਡਾਕਟਰ ਦੇ ਮੂਹਰੇ ਸੀ, ਜਿਨ੍ਹਾਂ ਨੇ ਉਹਨੂੰ ਬਾਹਰ ਹੀ ਬਿਠਾਤਾ, ਜਿਨ੍ਹਾਂ ਨੇ ਰੈਫਰ ਕੱਟ ਕੇ ਦਿੱਤਾ, ਕਲਰਕ ਹੋਵੋ, ਐਂਬੂਲੈਂਸ ਹੋਵੇ ਤੁਹਾਡੇ, ਤੁਸੀਂ ਐਂਬੂਲੈਂਸ ਚਲਾਉਂਦੇ ਹੋਵੋ ਕਿਸੇ ਤੁਹਾਡੇ ਵਿੱਚੋਂ ਕੋਈ। ਮਤਲਬ ਉਹ ਲੋਕਾਂ ਦੀ ਡਿਊਟੀ ਸੀ ਬਣਦੀ ਵੀ ਉਸ ਮਾਂ ਦੀ ਹੈਲਪ ਕਰਨਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਆ, ਸਾਡੇ ਕੋਲੇ 10,000 ਬੰਦਾ ਹੁਣ ਤੱਕ ਇਸ ਤਰ੍ਹਾਂ ਦੀ ਸੇਵਾਵਾਂ ਲੈ ਚੁੱਕਿਆ ਜਾਂ ਕਰ ਚੁੱਕੇ ਆ। 5000 ਤੋਂ ਵੱਧ ਬੰਦੇ ਘਰਾਂ ਨੂੰ ਜਾ ਚੁੱਕੇ ਜਿਹੜੇ ਠੀਕ ਹੋ ਗਏ ਨੇ। ਇਸ ਟਾਈਮ ਸਾਡੇ ਪਰਿਵਾਰ ਦੇ ਵਿੱਚ ਕਰੀਬ 1000 ਬੰਦਾ ਅਸੀਂ ਇੱਥੇ ਰਹਿ ਰਹੇ ਹਾਂ। 700 ਤੋਂ ਪਲੱਸ ਬੰਦਿਆਂ ਦੀ ਡੈਥ ਹੋ ਚੁੱਕੀ ਸਾਡੇ ਕੋਲੇ, ਤੇ ਕਰੀਬ 2.25 ਲੱਖ ਬੰਦਿਆਂ ਨੂੰ ਅਸੀਂ ਮੈਡੀਸਨ ਦਵਾ ਚੁੱਕੇ, ਦਵਾਈਆਂ, ਜਿਹੜੇ ਮੈਂਟਲੀ ਪੇਸ਼ੈਂਟ ਨੇ। ਹਰ ਮਹੀਨੇ ਕੈਂਪ ਲੱਗਦੇ ਨੇ ਸਾਡੇ ਇੱਥੇ। ਪਰ ਇੰਨਾ ਕੁਝ ਕਰਦਿਆਂ ਹੋਇਆਂ ਵੀ ਇਹ ਥੋੜਾ ਵਾ, ਇਹ ਛੋਟੀ ਜਿਹੀ ਚੀਜ਼ ਆ। ਤੇ ਇਹ ਸੇਵਾ ਜਿਹੜੀ ਐਡਾ ਵੱਡਾ ਘਰ ਬਣ ਗਿਆ, ਜਾਂ ਅਸੀਂ ਜੋ ਸੇਵਾ ਕਰਦੇ ਹਾਂ, ਇਹਦਾ 1% ਵੀ ਸੁਸਾਇਟੀ ਨੂੰ ਕੋਈ ਹੈਲਪ ਨਹੀਂ ਮਿਲ ਰਹੀ। ਸਿਰਫ ਇੱਕ ਲੋਕਾਂ ਨੂੰ ਅਵੇਅਰ ਕਰਨ ਲਈ, ਜਾਗਰੂਕ ਕਰਨ ਲਈ ਇੱਕ ਇਹ ਫਿਲਮ ਆ ਵੀ ਲੋਕ ਦੇਖਣ, ਜਿਵੇਂ ਤੁਸੀਂ ਅੱਜ ਆਏ ਹੋ, ਔਰ ਮਹਿਸੂਸ ਕਰੋ ਔਰ ਆਪਣੇ ਆਪ ਦੇ ਵਿੱਚ ਕੋਈ ਚੇਂਜ ਕਰੋ। ਆਪਣੇ ਆਪ ਨੂੰ ਤੁਸੀਂ ਇੱਕ ਚੰਗਾ ਇਨਸਾਨ, ਇੱਕ ਚੰਗਾ ਸੇਵਾਦਾਰ ਬਣਾਵੋ। ਤੁਸੀਂ ਹੁਣ ਪੜ੍ਹ ਲਿਖ ਕੇ ਗਾਹਾਂ ਕਿਸੇ ਨੇ ਡਾਕਟਰ ਬਣਨਾ, ਕਿਸੇ ਨੇ ਟੀਚਰ ਬਣਨਾ, ਕਿਸੇ ਨੇ ਬਿਜ਼ਨਸਮੈਨ ਬਣਨਾ, ਕਿਸੇ ਨੇ ਪੋਲੀਟੀਕਲੀ ਕਿਸੇ ਲਾਈਨ 'ਚ ਚਲੇ ਜਾਣਾ, ਹਰ ਇੱਕ ਕਿੱਤੇ ਦੇ ਵਿੱਚ ਤੁਸੀਂ ਜਾਣਾ। ਜਿਹੜੇ ਪਲੱਸ 2 ਵਾਲੇ ਬੱਚੇ ਆ, ਉਹਨਾਂ ਨੇ ਤਾਂ ਹੁਣ ਅੱਗੋਂ ਪੜ੍ਹਾਈ ਤੋਂ ਬਾਅਦ ਜੌਬ ਹੀ ਕਰਨੀ ਹੈ ਨਾ। ਤਾਂ ਉਦੋਂ ਤੁਹਾਡੀ ਡਿਊਟੀ ਜਿਹੜੀ ਬਣਦੀ ਆ, ਉਹ ਇਹ ਬਣਦੀ ਆ ਵੀ ਤੁਸੀਂ ਜਿੱਥੇ ਵੀ ਹੋ, ਆਪਣਾ ਇੱਕ ਇਨਸਾਨ ਹੋਣ ਦਾ ਫਰਜ਼ ਨਾ ਭੁੱਲਿਓ। ਹੁਣ ਇੱਕ ਡਾਕਟਰ ਦਾ ਕੀ ਫਰਜ਼ ਸੀ? ਜਦੋਂ ਉਹਦੇ ਸਾਹਮਣੇ ਇੱਕ ਪੇਸ਼ੈਂਟ ਗਿਆ, ਉਹਦੇ ਕੀੜੇ ਪਏ ਹੋਏ ਆ, ਅੱਖ ਉਹਦੀ ਗਲੀ ਹੋਈ ਆ, ਉਹਨੂੰ ਰੈਫਰ ਕੱਟ ਕੇ ਚੰਡੀਗੜ੍ਹ ਭੇਜ ਰਿਹਾ ਉਹ, ਉਹਦਾ ਪਹਿਲਾ ਫਰਜ਼ ਬਣਦਾ ਸੀ ਉਹਨੂੰ ਫਸਟ ਏਡ ਦੇਣਾ, ਉਹਨੂੰ ਬਿਠਾਉਂਦੇ, ਉਹਦਾ BP sugar check ਕਰਦੇ, ਟੈਂਪਰੇਚਰ ਦੇਖਦੇ, ਉਸ ਤੋਂ ਬਾਅਦ ਉਹਨੂੰ ਪ੍ਰੋਪਰਲੀ ਡੀਲ ਕਰਦੇ, ਉਹਦੇ ਅੱਖ ਨੂੰ ਥੋੜ੍ਹਾ ਸਾਫ਼ ਕਰਕੇ ਉੱਤੇ ਪੱਟੀ ਕਰਕੇ ਫਿਰ ਉਹਨੂੰ PGI ਭੇਜ ਦਿੰਦੇ। ਮਤਲਬ ਉਹਨੂੰ ਐਂਟਰ ਤੱਕ ਨਹੀਂ ਹੋਣ ਦਿੱਤਾ ਗਿਆ ਹਸਪੀਟਲ 'ਚ। ਔਰ PGI ਚਲੇ ਗਏ, ਜਿਹੜਾ ਆਪਣੇ ਕਹਿੰਦੇ ਇੰਡੀਆ ਦਾ ਸਭ ਤੋਂ ਵੱਡਾ ਇੰਸਟੀਚਿਊਟ ਆ ਮੈਡੀਕਲ ਦਾ, ਉਹਨਾਂ ਦੇ ਵਿੱਚੋਂ ਇੱਕ ਆ, ਤੇ ਉਹਨਾਂ ਨੇ ਵੀ ਨਹੀਂ ਧਿਆਨ ਦਿੱਤਾ ਵੀ ਮਾਤਾ ਦੇ ਕੀੜੇ ਪਏ ਹੋਏ ਆ। ਮਤਲਬ ਆਹ ਚੀਜ਼ ਨੂੰ ਦੇਖ ਕੇ ਵੀ ਜੇ ਅੱਜ ਦੇ ਇਨਸਾਨ ਦਾ ਕਿਸੇ ਦਾ ਦਿਲ ਨਹੀਂ ਦੁਖਿਆ ਜਾਂ ਉਹਨਾਂ ਨੂੰ ਉਹ ਮਹਿਸੂਸ ਨਹੀਂ ਹੋਇਆ ਜੋ ਮਾਤਾ ਕਰ ਰਹੀ ਸੀ, ਤਾਂ ਉਹ ਲੋਕ ਕੌਣ ਸੀ? ਉਹ ਪੱਥਰ ਦਿਲ ਲੋਕ ਸੀਗੇ, ਉਹ ਇਨਸਾਨ ਨਹੀਂ ਸੀਗੇ। ਤੇ ਇਸ ਕਰਕੇ ਤੁਸੀਂ ਆਪਣੇ ਆਪ ਨੂੰ ਇਹ ਚੀਜ਼ 'ਚ ਜ਼ਰੂਰ ਧਿਆਨ ਰੱਖਣਾ ਵੀ ਇੱਕ ਚੰਗੇ ਇਨਸਾਨ ਬਣਨਾ ਸਭ ਤੋਂ ਪਹਿਲਾਂ। ਬਾਕੀ ਕੈਟਾਗਰੀ ਸਾਰੀਆਂ ਅਲੱਗ ਨੇ। ਚੰਗੇ ਇਨਸਾਨ ਉਹ ਬਣਦੇ ਨੇ ਜਿਹੜੇ ਮਾਂ-ਬਾਪ ਦੀ ਇੱਜ਼ਤ ਕਰਦੇ ਨੇ ਆਪਣੇ ਦੀ। ਜੇ ਤੁਸੀਂ ਆਪਣੇ ਮੰਮੀ ਪਾਪਾ ਦੀ, ਦਾਦਾ ਦਾਦੀ ਦੀ ਇੱਜ਼ਤ ਨਹੀਂ ਨਾ ਕਰੋਗੇ, ਆਪਣੇ ਵੱਡਿਆਂ ਦਾ ਸਤਿਕਾਰ ਨਹੀਂ ਕਰੋਗੇ, ਛੋਟਿਆਂ ਨੂੰ ਪਿਆਰ ਨਹੀਂ ਕਰੋਗੇ, ਤਾਂ ਤੁਹਾਡੇ ਸਾਰੀ ਪੜ੍ਹਾਈ ਲਿਖਾਈ ਖਤਮ ਆ, ਜ਼ੀਰੋ ਆ। ਆਪਣੇ ਟੀਚਰਸ ਦਾ, ਟੀਚਰ ਇੱਕ ਗੁਰੂ ਦਾ ਦਰਜਾ ਪ੍ਰਾਪਤ ਆ, ਹਨਾ। ਆਪਾਂ ਸਵੇਰੇ ਕਈ ਵਾਰੀ ਕਹਿੰਦੇ ਅੱਜ ਸਾਡੀ ਟੀਚਰ ਆਵੇ ਹੀ ਨਾ, ਛੁੱਟੀ ਹੋਵੇ, ਮੇਰੇ ਸਕੂਟਰੀ ਡਿੱਗ ਪਵੇ ਰਾਹ 'ਚ, ਹਨਾ, ਵੀ ਮੇਰੇ ਨਾਲ ਕੰਮ ਨਹੀਂ ਹੋਇਆ ਪੂਰਾ ਅੱਜ ਉਹਦਾ। ਪਰ ਇਹ ਛੋਟੀਆਂ ਛੋਟੀਆਂ ਚੀਜ਼ਾਂ ਸਾਨੂੰ ਇਨਸਾਨ ਬਣਨ ਤੋਂ ਰੋਕਦੀਆਂ ਵਾ। ਪਹਿਲਾਂ ਕੀ ਹੁੰਦਾ, ਹਰ ਇੱਕ ਬੰਦਾ ਦੂਸਰੇ ਦੇ ਸੁੱਖ ਮੰਗਦਾ ਸੀ, ਹਨਾ। ਹਰ ਇੱਕ ਬੰਦਾ ਸੋਚਦਾ ਸੀ ਵੀ ਮੈਂ ਰੋਟੀ ਖਾਣ ਤੋਂ ਪਹਿਲਾਂ ਕਿਸੇ ਦੂਸਰੇ ਦਾ ਢਿੱਡ ਭਰਾਂ। ਅੱਜ ਇਨਸਾਨ ਇਹ ਸੋਚਦਾ ਵਾ ਵੀ ਉਹਦੀ ਥਾਲੀ ਦੇ ਵਿੱਚ ਕੀ ਹੈ, ਮੈਂ ਉਹ ਖਾਵਾਂ। ਅਸੀਂ ਖੋਹਣ ਦੀ ਕੋਸ਼ਿਸ਼ ਕਰ ਰਹੇ ਹਾਂ ਲੋਕਾਂ ਤੋਂ। ਅਸੀਂ ਜੈਲਸੀ ਕਿੰਨੀ ਕਰਨ ਲੱਗ ਗਏ ਇੱਕ ਦੂਜੇ ਤੋਂ, ਨਫ਼ਰਤ ਕਰਨ ਲੱਗ ਗਏ, ਹਨਾ। ਮਤਲਬ ਉਹਦੇ ਕੋਲੇ ਕੋਈ ਚੀਜ਼ ਹੈਗੀ ਆ, ਸਾਡੇ ਕੋਲੇ ਨਹੀਂ ਹੈਗੀ, ਅਸੀਂ ਸਬਰ ਨਹੀਂ ਕਰ ਰਹੇ, ਅਸੀਂ ਮੰਨ ਲਓ ਉਲਟਾ ਜੈਲਸ ਹੋ ਰਹੇ ਹਾਂ। ਮਤਲਬ ਇਹ ਸਾਰੀਆਂ ਚੀਜ਼ਾਂ ਸਾਡੀ ਸੁਸਾਇਟੀ ਨੂੰ ਅੱਜ ਇਸ ਮੋੜ ਤੇ ਲੈ ਕੇ ਆਈਆਂ ਵੀ ਇੱਥੇ ਇੱਦਾਂ ਦੇ ਸ਼ੈਲਟਰ ਖੁੱਲ੍ਹ ਗਏ ਆ ਜਿੱਥੇ ਲਵਾਰਸ ਲੋਕਾਂ ਨੂੰ ਰੱਖਿਆ ਜਾ ਰਿਹਾ। ਤੇ ਲਵਾਰਸ ਕੌਣ ਨੇ? ਇੱਕ ਪਿੰਡ 'ਚ ਜਾਂਦੇ ਆ, ਉੱਥੇ ਪਿੰਡ ਦੇ ਵਿੱਚ ਉਹ ਬਜ਼ੁਰਗ ਪਿਆ ਹੁੰਦਾ, ਲੋਕ ਕਹਿੰਦੇ ਜੀ ਇਹ ਲਵਾਰਸ ਆ ਵਿਚਾਰਾ, ਇਹਨੂੰ ਦਿਖਾਈ ਨਹੀਂ ਦਿੰਦਾ ਜਾਂ ਚੱਲ ਨਹੀਂ ਸਕਦਾ। ਤਾਂ ਬਾਅਦ 'ਚ ਪਤਾ ਲੱਗਦਾ ਵੀ ਇਹ ਸਾਹਮਣੇ ਇਹਦੇ ਵੱਡੇ ਭਰਾ ਦਾ ਘਰ ਆ, ਬੈਕ ਸਾਈਡ 'ਤੇ ਇਹਦੇ ਛੋਟੇ ਭਰਾ ਦਾ ਘਰ ਵੀ ਆ, ਪਰ ਉਹ ਲਵਾਰਸ ਆ। ਕਈ ਲੋਕ ਤਾਂ ਦੱਸਦੇ ਵੀ ਇਹਦੇ ਬੱਚੇ ਵੀ ਹੈਗੇ ਆ ਪਰ ਉਹ ਨਾ ਹੋਇਆਂ ਵਰਗੇ ਆ ਜੀ, ਇਹ ਲਵਾਰਸ ਆ। ਮਤਲਬ ਸਾਰਿਆਂ ਦੇ ਹੁੰਦਿਆਂ ਹੋਇਆਂ ਲਵਾਰਸ। ਲਵਾਰਸ ਸ਼ਬਦ ਕਿੱਥੋਂ ਪੈਦਾ ਹੁੰਦਾ? ਲਵਾਰਸ ਉਹ ਬੰਦਾ ਹੁੰਦਾ ਵੀ ਮੰਨ ਲਓ ਇੱਕ ਬੰਦਾ ਅਸਾਮ ਦਾ, ਨੇਪਾਲ ਦਾ ਕੋਈ ਆਇਆ ਇੱਥੇ, ਉਹਨੂੰ ਪਤਾ ਹੀ ਨਹੀਂ ਲੱਗਿਆ, ਉਹ ਮੈਂਟਲੀ ਸਿੱਕ ਹੋ ਗਿਆ ਜਾਂ ਫਿਜ਼ੀਕਲੀ ਡੈਮੇਜ ਹੋ ਗਿਆ, ਤੇ ਉਹ ਵਿਚਾਰਾ ਇੱਥੇ ਲਵਾਰਸ ਆ, ਉਹਦਾ ਕੋਈ ਨਹੀਂ ਇੱਥੇ। ਪਰ ਇੱਕ ਬੰਦਾ ਆਪਦੇ ਪਿੰਡ ਦੇ ਵਿੱਚ ਹੀ ਕਿੱਦਾਂ ਲਵਾਰਸ ਹੋ ਸਕਦਾ, ਜਿੱਥੇ ਉਹਨੂੰ ਸਾਰੇ ਜਾਣਦੇ ਆ, ਉਹਦੇ ਮਾਮੇ, ਮਾਸੀਆਂ, ਚਾਚੇ, ਤਾਏ, ਨਾਨਕੇ, ਦਾਦਕੇ, ਮਤਲਬ ਸਭ ਦੇ ਹੁੰਦੇ ਹਨ, ਲਵਾਰਸ ਕਿਉਂ ਹੋ ਰਿਹਾ? ਉਹ ਹੋ ਰਿਹਾ ਵੀ ਲੋਕ ਸੈਲਫਿਸ਼ ਹੋ ਰਹੇ ਨੇ, ਲੋਕ ਸਿਰਫ ਆਪਣੇ ਤੱਕ ਸੀਮਿਤ ਹੋ ਗਏ। ਉਹਨਾਂ ਨੂੰ ਐਂ ਆ ਵੀ ਮੇਰਾ ਵੱਡੀ ਕੋਠੀ ਹੋਵੇ, ਮੇਰਾ ਵੱਡਾ ਮੰਨ ਲਓ ਕਾਰਖਾਨਾ ਹੋਵੇ, ਫੈਕਟਰੀਆਂ ਹੋਣ, ਵੱਡੀਆਂ ਕਾਰਾਂ ਹੋਣ, ਮਤਲਬ ਬੰਦੇ ਦੀ ਭੁੱਖ ਵੱਧ ਗਈ ਬਹੁਤ ਜ਼ਿਆਦਾ। ਇਸ ਕਰਕੇ ਤੁਹਾਨੂੰ ਅੱਜ ਤੁਹਾਡੇ ਟੀਚਰ ਇੱਥੇ ਤਾਂ ਲੈ ਕੇ ਆਏ ਆ ਵੀ ਤੁਸੀਂ ਉਸ ਚੀਜ਼ ਨੂੰ ਸਮਝ ਸਕੋ, ਐਨਾਲਿਸਿਸ ਕਰ ਸਕੋ ਵੀ ਹਾਂ, ਇਨਸਾਨ ਦਾ ਪਹਿਲਾ ਮੁੱਢਲਾ ਫਰਜ਼ ਇਹੀ ਆ ਦੂਸਰੇ ਦੀ ਹੈਲਪ ਕਰਨਾ। ਇਸ ਕਰਕੇ ਬੱਚਿਓ, ਅੱਜ ਤੁਸੀਂ ਇੱਥੇ ਆਏ ਹੋ, ਤੁਹਾਨੂੰ ਸਾਡੇ ਟੀਮ ਮੈਂਬਰ ਅੰਦਰ ਸਾਰੇ ਵਿਜ਼ਿਟ ਕਰਾਉਣਗੇ ਔਰ ਸਾਰਿਆਂ ਨੂੰ ਮਿਲਾਉਣਗੇ ਵੀ, ਔਰ ਫੀਲ ਕਰਿਓ ਇਸ ਗੱਲ ਨੂੰ। ਔਰ ਇੱਥੋਂ ਅੱਜ ਜਦੋਂ ਜਾਣਾ, ਆਪਣੇ ਆਪ ਨਾਲ ਕੋਈ ਪ੍ਰੋਮਿਸ ਕਰਕੇ ਜਾਣਾ, ਆਪਣੇ ਆਪ ਦੇ ਵਿੱਚ ਕੋਈ ਚੇਂਜ ਕਰਕੇ ਲੈ ਕੇ ਜਾਣਾ ਵੀ ਹਾਂ, ਸਾਡੇ ਗੁਆਂਢ 'ਚ ਵੀ ਇੱਕ ਮਾਤਾ ਇੱਦਾਂ ਦੀ ਰਹਿੰਦੀ ਆ ਜਿਹਨੂੰ ਘੱਟ ਦਿਖਾਈ ਦਿੰਦਾ, ਮੈਂ ਉਹਨੂੰ ਮਿਲਿਆ ਕਰਨਾ, ਉਹਦੀ ਹੈਲਪ ਕਰਿਆ ਕਰਨੀ ਆ। ਥੋੜ੍ਹਾ ਟਾਈਮ ਜਾ ਕੇ ਉਹਦੇ ਨਾਲ ਘੰਟਾ ਬੈਠ ਹੀ ਜਾਇਆ ਕਰੋਗੇ ਨਾ, ਅੱਧਾ ਘੰਟਾ, ਉਹ ਵੀ ਉਹਦੀ ਹੈਲਪ ਆ। ਜਾਂ ਕੋਈ ਇਸ ਤਰ੍ਹਾਂ ਦਾ ਕੋਈ ਤੁਹਾਡੇ ਮੰਦਬੁੱਧੀ ਬੱਚਾ ਆਂਢ ਗੁਆਂਢ ਪਿੰਡ 'ਚ ਜਾਂ ਰਿਸ਼ਤੇਦਾਰੀ 'ਚ, ਉਹਨੂੰ ਥੋੜ੍ਹਾ ਟਾਈਮ ਦਿਓ। ਜੇ ਕੋਈ ਅਪਾਹਜ ਆ, ਉਹਨੂੰ ਆਪਾਂ ਮਜ਼ਾਕ ਕਰਨ ਦੀ ਬਜਾਏ ਉਹਨੂੰ ਥੋੜ੍ਹੀ ਸਪੋਰਟ ਕਰੀਏ। ਸ਼ੁਰੂਆਤ ਆਪਣੇ ਆਪ ਤੋਂ ਕਰੀਏ ਆਪਾਂ, ਹੈ ਨਾ। ਤੁਹਾਡੇ ਕੋਈ ਪੁਰਾਣੀਆਂ ਬੁੱਕਸ ਨੇ, ਤੁਹਾਡੇ ਪੁਰਾਣੇ ਕੱਪੜੇ ਆ, ਉਹ ਕਿਸੇ ਨੂੰ ਡੋਨੇਟ ਕਰੋ, ਲੋੜਵੰਦ ਨੂੰ ਦਿਓ, ਹੈ ਨਾ। ਛੋਟੀਆਂ ਛੋਟੀਆਂ ਜ਼ਰੂਰਤਾਂ ਲੋਕਾਂ ਦੀਆਂ ਪੂਰੀਆਂ ਕਰੋ, ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਸੇਵਾਦਾਰ ਕਹਾਓਗੇ। ਅਤੇ ਇਸ ਤਰ੍ਹਾਂ ਦੇ ਘਰ ਪੰਜਾਬ ਦੇ ਵਿੱਚ ਬਣ ਰਹੇ, ਬੜੀ ਦੁੱਖ ਦੀ ਗੱਲ ਆ। ਅੱਜ ਸਾਨੂੰ ਲੋਕ ਬਹੁਤ ਐਪਰੀਸ਼ੀਏਟ ਕਰਦੇ ਆ, ਪਰ ਅਸੀਂ ਪਿਛਲੇ 10 ਸਾਲਾਂ ਤੋਂ ਜੋ ਮਹਿਸੂਸ ਕਰ ਰਹੇ ਹਾਂ ਨਾ, ਸਾਨੂੰ ਬਾਹਲਾ ਚੰਗਾ ਨਹੀਂ ਲੱਗਦਾ ਜੋ ਅਸੀਂ ਕਰ ਰਹੇ ਹਾਂ, ਕਿਉਂਕਿ ਆਪਣੀਆਂ ਮਾਵਾਂ ਨੂੰ, ਬਾਪੂ ਬਜ਼ੁਰਗਾਂ ਨੂੰ, ਜਿਵੇਂ ਮੈਂ ਤੁਹਾਨੂੰ ਦੱਸਿਆ, ਕੀੜਿਆਂ ਦੇ ਵਿੱਚ ਦੇਖਦੇ ਹਾਂ ਤਾਂ ਬਹੁਤ ਦੁੱਖ ਲੱਗਦਾ। ਮਹਾਰਾਜ ਅੱਗੇ ਅਰਦਾਸ ਕਰੀਦੀ ਆ ਵੀ ਸੱਚੇ ਪਾਤਸ਼ਾਹ, ਇਹੋ ਜਿਹੀ ਸੇਵਾ ਨਾ ਸਾਤੋਂ ਤੁਸੀਂ ਕਰਾਓ, ਇਹੋ ਜਿਹੀ ਲੋੜ ਹੀ ਨਾ ਪਵੇ। ਇੰਨੀ ਤਕਲੀਫ 'ਚ ਬੰਦਾ ਕਿਵੇਂ ਹੋ ਸਕਦਾ, ਹੈ ਨਾ? ਤੇ ਇਸ ਤਰ੍ਹਾਂ ਦੀਆਂ ਡਿਊਟੀਆਂ ਤੁਸੀਂ ਨਿਭਾਉਣੀਆਂ ਵਾ ਵੱਡੇ ਹੋ ਕੇ ਔਰ ਚੰਗੇ ਇਨਸਾਨ ਬਣਨਾ। ਠੀਕ ਆ ਪੁੱਤ? ਕੀ ਨਾਂ ਤੇਰਾ? ਚਿਰਾਗ। ਚਿਰਾਗ, ਕੀ ਬਣਨਾ ਵੱਡਾ ਹੋ ਕੇ? ਡਾਕਟਰ। ਔਰ ਡਾਕਟਰ ਦਾ ਪਹਿਲਾ ਫਰਜ਼ ਕੀ ਆ? ਹੈਲਪ ਕਰਨੀ ਪੇਸ਼ੈਂਟ ਦੀ, ਹੈ ਨਾ? ਅੱਜ ਦਾ ਡਾਕਟਰ ਕੀ ਕਰਦਾ? ਉਹ ਪਹਿਲਾਂ ਪੁੱਛਦਾ ਤੇਰੇ ਕੋਲ ਪੈਸੇ ਕਿੰਨੇ ਆ, ਵੀ ਮੈਂ 5 ਲੱਖ ਰੁਪਏ ਲੈਣਾ ਸਰਜਰੀ ਦਾ, ਤੂੰ ਮੈਨੂੰ ਦੇ ਸਕਦਾ ਕਿ ਨਹੀਂ, ਹੈ ਨਾ? ਆਪਾਂ ਦੇਖਣੀ ਆ ਉਹਦੀ ਜ਼ਰੂਰਤ ਵੀ ਉਹ ਬੰਦਾ ਮਰ ਰਿਹਾ, ਪੈਸੇ ਥੋੜ੍ਹੇ ਵੀ ਹੋ ਜਾਣਗੇ, ਘੱਟ ਵੀ ਹੋ ਜਾਣਗੇ ਤਾਂ ਕੋਈ ਗੱਲ ਨਹੀਂ। ਇਸ ਕਰਕੇ ਇਹਨਾਂ ਚੀਜ਼ਾਂ 'ਤੇ ਆਪਾਂ ਧਿਆਨ ਦੇਣਾ। ਬਾਹਰਲੇ ਦੇਸ਼ਾਂ 'ਚ ਬੱਚੇ ਜਾਂਦੇ ਆ, ਲੋਕ ਜਾਂਦੇ ਕਿਉਂ? ਉੱਥੇ ਇਨਸਾਨ ਦੀ ਵੈਲਿਊ ਆ, ਉੱਥੇ ਮਨੁੱਖ ਦੀ ਵੈਲਿਊ ਆ, ਉੱਥੇ ਪੈਸੇ ਨਹੀਂ ਦੇਖਦੇ ਪਹਿਲਾਂ ਉਹ। ਉਹ ਸਭ ਤੋਂ ਪਹਿਲਾਂ ਟਰੀਟਮੈਂਟ ਸ਼ੁਰੂ ਕਰਦੇ ਆ, ਉਹ ਬਾਅਦ 'ਚ ਦੇਖਦੇ ਆ ਸਭ ਕੁਝ ਵੀ ਕੋਈ ਗੱਲ ਨਹੀਂ, ਪੈਸੇ ਆ ਜਾਣਗੇ। ਆਪਣੇ ਬੰਦਾ ਤੜਫ ਰਿਹਾ ਹੁੰਦਾ ਤੇ ਆਪਣੇ ਉੱਥੇ ਡੀਲ ਕਰ ਰਹੇ ਹੁੰਦੇ ਆ ਡਾਕਟਰ ਨਾਲ ਵੀ ਕਿੰਨੇ ਪੈਸੇ ਦਿਓਗੇ ਸਾਨੂੰ। ਇਹਨਾਂ ਚੀਜ਼ਾਂ 'ਤੇ ਧਿਆਨ ਦੇਣਾ ਪੁੱਤ, ਠੀਕ ਆ? Thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਇੱਥੇ ਲੈ ਕੇ ਆਏ ਭੈਣ ਜੀ ਬੱਚਿਆਂ ਨੂੰ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਤੁਹਾਡਾ ਵੀ ਧੰਨਵਾਦ ਵੀਰ ਮੇਰੇ, ਸਾਰਥਕ ਬਣ ਕੇ ਆਏ ਹੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।